ਦੇਖੋ, ਅੱਜ ਹਰ ਪੰਜਾਬੀ ਡਰ ਦੇ ਸਾਏ ਦੇ ਅੰਦਰ ਜੀਵਨ ਜੀ ਰਿਹਾ। ਪੰਜਾਬ ਦੇ ਅੰਦਰ ਸਵੇਰੇ ਬੰਦਾ ਉੱਠਦਾ ਨਾ ਤੇ ਡਰਦਾ ਡਰਦਾ ਉੱਠਦਾ ਕਿ ਅੱਜ ਕੋਈ ਕਿਹੜੀ ਖਬਰ ਸੁਣਨ ਨੂੰ ਮਿਲੇਗੀ। ਪੰਜਾਬ ਦੇ ਅੰਦਰ ਕਾਨੂੰਨ ਦਾ ਕੋਈ ਰਾਜ ਨਹੀਂ ਹੈ, ਨਾ ਗੁੰਡਿਆਂ 'ਚ ਡਰ ਹੈ। ਜਦੋਂ ਸਰਕਾਰਾਂ ਦਾ ਡਰ ਭੈ ਖਤਮ ਹੋ ਜਾਂਦਾ ਹੈ ਤੇ ਉਹ ਆਪਣੀ ਮਰਜ਼ੀ ਨਾਲ ਦੰਦਨਾਉਂਦੇ ਨੇ। ਤੁਸੀਂ ਹਾਲਤ ਦੇਖੋ ਨਾ, ਇਹਨਾਂ ਨੇ ਮਿਸ਼ਨ ਪ੍ਰਹਾਰ ਸ਼ੁਰੂ ਕੀਤਾ। ਪਹਿਲੀ ਗੱਲ ਹੈ, ਜਦੋਂ ਕੋਈ ਮਿਸ਼ਨ ਸ਼ੁਰੂ ਕਰਨਾ ਪੈਂਦਾ ਤੇ ਇਹਦਾ ਮਤਲਬ ਇਹ ਹੈ ਕਿ ਸਰਕਾਰ ਵੀ ਇਹ ਗੱਲ ਮੰਨ ਰਹੀ ਹੈ ਕਿ ਪੰਜਾਬ 'ਚ ਕਾਨੂੰਨ ਦਾ ਰਾਜ ਦੇਣ 'ਚ ਅਸੀਂ ਫੇਲ ਹੋ ਗਏ ਹਾਂ। ਇਸੇ ਕਰਕੇ ਮਿਸ਼ਨ ਪ੍ਰਹਾਰ ਸ਼ੁਰੂ ਹੋਇਆ। ਪ੍ਰਹਾਰ ਦੇ ਉੱਤੇ ਗੁੰਡਾ ਤੱਤਵਾਂ ਨੇ, ਅਰਾਜਕ ਤੱਤਵਾਂ ਨੇ ਅਗਲੇ ਦਿਨ ਹੀ ਚੋਟ ਕਰਤੀ ਕਿ ਪੁਲਿਸ ਦੇ ਮੁਲਾਜ਼ਮ ਨੂੰ ਮਾਰਤਾ, ਔਰ ਇਹ ਕ੍ਰਮ ਟੁੱਟਿਆ ਨਹੀਂ ਹੈ। ਇਹ ਸਰਕਾਰ ਆਪਣੀ ਪਾਰਟੀ ਦੇ ਨੇਤਾਵਾਂ ਨੂੰ ਬਚਾਉਣ 'ਚ ਵੀ ਨਾਕਾਮਯਾਬ ਹੋਈ ਹੈ। ਆਮ ਜਨ ਜਨਮਾਨਸ ਨੂੰ ਕਿੱਦਾਂ ਬਚਾਏਗੀ? ਇਸ ਕਰਕੇ ਅੱਜ ਪੰਜਾਬ, ਮੈਂ ਤਾਂ ਕੱਲ ਵੀ ਕਿਹਾ ਸੀ, ਸਰਕਾਰ ਜੀ ਜਾਗੋ, ਕਿਉਂਕਿ ਇਹ ਸਰਕਾਰ ਮਾਨ ਮਖੌਟਾ ਹੈ। ਸਰਕਾਰ ਚੱਲ ਰਹੀ ਹੈ ਦਿੱਲੀ ਦੇ ਤੋਂ, ਕੇਜਰੀਵਾਲ ਦੁਆਰਾ ਸਰਕਾਰ ਚੱਲ ਰਹੀ ਹੈ। ਇਸ ਕਰਕੇ ਪੰਜਾਬ ਜਿਹੜਾ ਹੈ ਦਿੱਲੀ ਦੇ ਹਵਾਲੇ ਕੀਤਾ ਹੈ ਔਰ ਦਿੱਲੀ ਨੇ ਜਿਨ੍ਹਾਂ ਨੂੰ ਨਕਾਰਿਆ ਉਹਨਾਂ ਦੇ ਹਵਾਲੇ ਕੀਤਾ ਹੈ। ਕੇਜਰੀਵਾਲ, ਸਿਸੋਦੀਆ, ਇਹ ਇਹ ਲੋਕ ਪੰਜਾਬ ਚਲਾ ਰਹੇ ਨੇ ਔਰ ਪੰਜਾਬ ਤਰਾਹੀਮਾਮ ਤਰਾਹੀਮਾਮ ਕਰ।
ਸਰ, ਇੱਕ ਚੀਜ਼ ਇਹ ਦੇਖੋ, ਇਹ ਤਾਂ ਸਰਕਾਰ ਦੀ ਗੱਲ ਹੋਈ ਕਿ ਸਰਕਾਰ ਨੇ ਕੋਤਾਹੀ ਵਰਤੀ ਹੈ ਕਿ ਸਾਰੇ ਸਮਾਜ ਦੇ ਵਿੱਚ ਜਿਹੜੀ ਆਤੰਕਵਾਦ ਦਾ ਫੈਲਾਅ ਹੋ ਰਿਹਾ ਹੈ, ਲੇਕਿਨ ਦੂਜੇ ਪਾਸੇ ਦੇਖਿਆ ਜਾਵੇ ਪੁਲਿਸ ਨੂੰ ਤੁਸੀਂ ਕਿਸ ਤਰ੍ਹਾਂ ਲੈਂਦੇ ਹੋ ਕਿ ਪੁਲਿਸ ਦੇ ਤਾਂ ਆਪਣੇ ਆਲੇ ਦੁਆਲੇ ਬੜੇ ਮਰਡਰ ਹੋ ਰਹੇ ਆ? ਕੀ ਪੁਲਿਸ ਵੀ ਸਰਕਾਰ ਦੇ ਅੱਗੇ ਝੁਕ ਚੁੱਕੀ ਹੈ ਜਾਂ ਪੁਲਿਸ ਧਿਆਨ ਨਹੀਂ ਦੇ ਰਹੀ ਕਿਸੇ ਤਰਫ?
ਐਸਾ ਕਿ ਇਹ ਪੁਲਿਸ ਬੜੀ ਬਹਾਦਰ ਪੁਲਿਸ ਸੀ ਜਿਹਨੇ ਆਤੰਕਵਾਦ ਸਮਾਪਤ ਕੀਤਾ। ਮੈਂ ਤਾਂ ਕਈ ਵਾਰ ਡੀਜੀਪੀ ਸਾਹਿਬ ਨੂੰ ਕਿਹਾ ਕਿ ਕੀ ਹੋ ਗਿਆ, ਇਹ ਉਹ ਪੁਲਿਸ ਹੈ ਜਿਹਨੇ ਪੰਜਾਬ 'ਚ ਅਮਨ ਤੇ ਸ਼ਾਂਤੀ ਪੈਦਾ ਕਰਨ ਦੇ ਅੰਦਰ ਬਲੀਦਾਨ ਦੇ ਕੇ ਵੀ ਪੰਜਾਬੀਆਂ ਦੀ ਰਾਖੀ ਕੀਤੀ ਸੀ। ਅੱਜ ਉਹੀ ਪੁਲਿਸ ਨਿਸਹਾਇ ਹੋਈ ਪਈ ਹੈ। ਇਹਦਾ ਮਤਲਬ ਹੈ ਕਿ ਕਿਤੇ ਨਾ ਕਿਤੇ ਕੰਪਰੋਮਾਈਜ਼ ਹੋਇਆ ਪਿਆ ਸਰਕਾਰ ਦਾ ਦੇ ਨਾਲ, ਕਿ ਸਰਕਾਰ ਪੰਜਾਬ ਦੇ ਅੰਦਰ ਪੁਲਿਸ ਨੂੰ ਖੁੱਲੇ ਹੱਥ ਨਹੀਂ ਹੈ, ਉਹਨਾਂ ਦੇ ਹੱਥ ਬੰਨੇ ਹੋਏ ਨੇ। ਇਸ ਕਰਕੇ ਵੀ ਮੈਨੂੰ ਲੱਗਦਾ ਕਿ ਪੰਜਾਬ ਦੇ ਅੰਦਰ ਇਹ ਆਤੰਕ ਟਾਈਪ ਦਾ ਜਿਹੜਾ ਦੌਰ ਆ ਉਹ ਚੱਲਦਾ ਪਿਆ।
ਸਰ, ਚੌਥਾ ਸਤੰਭ ਹੈ, ਉਹਨੂੰ ਵੀ ਦਬਾਇਆ ਜਾ ਰਿਹਾ, ਕੁਛ ਇਹਦੇ ਬਾਰੇ ਕਹੂੰਗਾ?
ਦੇਖੋ, ਇਹ ਇਹ ਲੋਕ ਕੌਣ ਹੈ? ਇਹ ਸੰਵਿਧਾਨ ਨੂੰ ਜੇਬ 'ਚ ਫੜ ਕੇ ਤੁਰਦੇ ਨੇ। ਕੇਜਰੀਵਾਲ ਹੋਏ, ਰੋਲਾ ਪਾਉਂਦੀ ਸੀ ਆਮ ਆਦਮੀ ਪਾਰਟੀ ਕਿ ਮੀਡੀਆ ਦੀ ਸੁਤੰਤਰਤਾ। ਅੱਜ ਹਾਲ ਕੀ ਕਰਕੇ ਰੱਖਤਾ? ਅੱਜ ਮੀਡੀਆ ਨੂੰ ਡਰਾਇਆ ਜਾਂਦਾ ਹੈ, ਅੱਜ ਮੀਡੀਆ ਨੂੰ ਧਮਕਾਇਆ ਜਾਂਦਾ ਹੈ ਔਰ ਇਹ ਸਰਕਾਰ ਆਪਣੀ ਨੁਕਤਾਚੀਨੀ ਸੁਣਨ 'ਚ ਨਾ ਪਸੰਦ ਨਹੀਂ ਕਰਦੀ। ਪ੍ਰੈਸ ਕਾਨਫਰੰਸ ਵੀ ਕੋਈ ਕੋਈ ਵੀ ਪਾਰਟੀ ਕਰੇ ਜਿਹੜੀ ਵਿਰੋਧੀ ਹੈ, ਫੋਨ ਜਾਣਾ ਸ਼ੁਰੂ ਹੋ ਜਾਂਦੇ ਨੇ ਮੀਡੀਆ ਨੂੰ, ਖਬਰ ਨਾ ਲਗਾਈਓ, ਲਾਈਵ ਕੱਟ ਦਿਓ। ਐਸੇ ਵਾਤਾਵਰਣ ਦੇ ਅੰਦਰ ਇਹਨਾਂ ਨੇ ਪਹਿਲਾਂ ਅਜੀਤ ਤੇ ਚੋਟ ਕੀਤੀ, ਯੂਟਿਊਬਰਾਂ ਤੇ ਚੋਟ ਕੀਤੀ, ਪਰਚੇ ਰਜਿਸਟਰ ਹੋਏ ਔਰ ਹੁਣ ਪੰਜਾਬ ਕੇਸਰੀ। ਪੰਜਾਬ ਕੇਸਰੀ ਆਤੰਕਵਾਦ ਦੇ ਸਮੇਂ ਵੀ ਹਿੰਦੂ ਸਿੱਖ ਏਕਤਾ ਲਈ ਉਸ ਪਰਿਵਾਰ ਨੇ ਬਲੀਦਾਨ ਦਿੱਤਾ। ਲੋਕਤੰਤਰ ਦੀ ਰਾਖੀ ਲਈ ਕੇਵਲ ਉਹਨਾਂ ਦਾ ਕਸੂਰ ਕੀ ਹੈ? ਸ਼ੀਸ਼ ਮਹਿਲ ਦੀ ਖਬਰ ਲਗਾਈ। ਔਰ ਅੱਜ ਜਿਸ ਤਰੀਕੇ ਨਾਲ ਸੱਤਾ ਦਾ ਦੁਰਉਪਯੋਗ ਕਰਕੇ ਲੋਕਤੰਤਰ ਦੀ ਆਵਾਜ਼ ਨੂੰ, ਕਲਮ ਦੀ ਆਵਾਜ਼ ਨੂੰ ਰੋਕਣ ਦਾ ਪ੍ਰਯਾਸ ਹੋ ਰਿਹਾ ਹੈ, ਇਹ ਐਮਰਜੈਂਸੀ ਦੀ ਯਾਦ ਦਿਲਾਉਂਦਾ। ਜਿਸ ਤਰੀਕੇ ਨਾਲ ਇੰਦਰਾ ਗਾਂਧੀ ਨੇ ਲੋਕਤੰਤਰ ਦੀ ਉਸ ਵੇਲੇ ਹੱਤਿਆ ਕੀਤੀ ਸੀ, ਮੀਡੀਆ ਦੀ ਆਜ਼ਾਦੀ ਨੂੰ ਖੋਇਆ ਸੀ, ਅੱਜ ਇਸੇ ਪ੍ਰਕਾਰ ਬਾਰੀ-ਬਾਰੀ ਕਰਕੇ ਇਹਨੂੰ ਮੂੰਹ ਨੂੰ ਜਿੱਦਾਂ ਖੂਨ ਨਹੀਂ ਲੱਗਦਾ ਕਿ ਪਹਿਲਾਂ ਇੱਕ ਨੂੰ ਢਾਹ ਲਿਆ, ਹੁਣ ਦੂਜੇ ਨੂੰ ਢਾਹ ਲਓ, ਤੇ ਹੁਣ ਇਹ ਪੰਜਾਬ ਕੇਸਰੀ ਦੇ ਦੁਆਲੇ ਹੋਈ ਹੈ। ਪਰ ਮੈਨੂੰ ਲੱਗਦਾ ਕਿ ਉਹਨਾਂ ਦੇ ਪਰਿਵਾਰ ਦਾ ਇਤਿਹਾਸ ਬਲੀਦਾਨੀ ਇਤਿਹਾਸ ਹੈ, ਉਹ ਇਹਦੇ ਤੋਂ ਵੀ ਉੱਭਰ ਕੇ ਬਾਹਰ ਆਣਗੇ ਔਰ ਉਹਨਾਂ ਦੀ ਕਲਮ ਦੀ ਲੇਖਣੀ 'ਚ ਫਰਕ ਨਹੀਂ ਆਏਗਾ।
ਸਰ, ਲਾਸਟ ਸਵਾਲ ਸਰ, ਲਾਸਟ ਸਵਾਲ।
ਯੂਟਿਊਬਰਾਂ ਦੀ ਬਾਤ ਕਰਦੇ ਹੋ ਕਿ ਯੂਟਿਊਬਰ ਨੇ ਉਹਦੇ ਅਹ, ਪੰਜਾਬ ਤੇ ਵੀ ਐਕਸ਼ਨ ਹੁੰਦਾ। ਇਹ ਤਾਂ ਸਰ ਆਪਾਂ ਸਾਰੀ ਜਗ੍ਹਾ ਦੇਖਦੇ ਹਾਂ, ਦਿੱਲੀ ਤੇ ਅਸੀਂ ਨਿਊਜ਼ ਲਗਾਉਂਦੇ, ਹਰਿਆਣਾ ਤੇ ਲਗਾਉਂਦੇ ਤਾਂ ਉੱਥੇ ਵੀ ਇਹੀ ਐਕਸ਼ਨ ਹੁੰਦਾ ਸਰ। ਹਰਿਆਣਾ ਤੇ ਜੋ ਬੀਜੇਪੀ ਸਰਕਾਰ ਹੈ।
ਨਹੀਂ, ਐਸਾ ਹੈ ਐਸਾ ਕਿ ਇਸ ਤਰੀਕੇ ਨਾਲ ਪਰਚੇ ਨਹੀਂ ਦਾਖਲ ਹੁੰਦੇ। ਬਾਕੀ ਯੂਟਿਊਬਰ ਦੇ ਉੱਤੇ ਜਿਹੜਾ ਬਾਕੀ ਜਗ੍ਹਾ ਹੁੰਦਾ ਨਾ, ਉਹ ਯੂਟਿਊਬ ਵਾਲੇ ਕਰਦੇ ਨੇ, ਸਰਕਾਰ ਨਹੀਂ ਕਰਦੀ। ਉਹ ਕੋਈ ਵੀ ਮੇਰੀ ਵੀ ਫੇਸਬੁੱਕ ਤੇ ਕੋਈ ਖਬਰ ਪੈਂਦੀ ਹੈ ਤੇ ਕੋਈ ਮੈਂ ਲਿਖ ਕੇ ਭੇਜ ਦੇ ਤੇ ਉਹ ਫੇਸਬੁੱਕ ਕਰਦੀ ਹੈ, ਇੱਥੇ ਸਰਕਾਰ ਕਰ ਰਹੀ ਹੈ ਪਰਚੇ।
ਨਹੀਂ ਸਰ, ਧੀਰੇ ਧੀਰੇ ਜੈਸੇ ਤੁਸੀਂ ਕਹਿੰਦੇ ਹੋ ਨਾ।
ਸਰ, ਲਾਸਟ ਸਵਾਲ ਇਹ ਹੈ ਸਰ, ਮਨਰੇਗਾ ਦਾ ਨਾਮ ਬਦਲਣ ਦੀ ਜ਼ਰੂਰਤ ਕੀ ਪੈ ਗਈ ਹੁਣ ਇਸ ਟਾਈਮ?
ਜੋ ਇਹ ਕੋਈ ਪਹਿਲੀ ਵਾਰੀ ਨਹੀਂ ਹੋਇਆ। ਜੋ ਕੋਈ ਵੀ ਸਕੀਮਾਂ ਜਦੋਂ ਚੱਲਦੀਆਂ, ਉਹਨਾਂ ਦੇ ਨਾਵਾਂ ਦੇ ਅੰਦਰ ਪਰਿਵਰਤਨ ਹੁੰਦਾ ਰਿਹਾ। ਇਹ ਇਹੀ ਮਨਰੇਗਾ ਪਹਿਲਾਂ ਨਰੇਗਾ ਸੀ। ਜਦੋਂ ਸਕੀਮਾਂ ਦੇ ਅੰਦਰ ਕਮੀ ਦਿਖਦੀ ਹੈ ਔਰ ਮੂਲਭੂਤ ਪਰਿਵਰਤਨ ਕਰਨੇ ਪੈਂਦੇ ਨੇ ਤੇ ਉਹਦੇ ਨਾਮ 'ਚ ਵੀ ਬਦਲਣ ਦਾ। ਅੱਛਾ, ਜੀ ਰਾਮ ਤੋਂ ਕੀ ਖੁੰਦਕ ਇਹਨਾਂ ਨੂੰ? ਇਹਨਾਂ ਨੂੰ ਸਕੀਮ ਤੋਂ ਖੁੰਦਕ ਹੈ ਜਾਂ ਰਾਮ ਜੀ ਤੋਂ ਖੁੰਦਕ ਹੈ, ਇਹ ਵਿਪਕਸ਼ ਦੱਸਦੇ। ਕਿਆ ਮਜ਼ਦੂਰਾਂ ਨੂੰ ਇੱਕ ਸੌ ਪੱਚੀ ਦਿਨ ਕੰਮ ਨਹੀਂ ਮਿਲਣਾ ਚਾਹੀਦਾ? ਕਿਆ ਸੱਤ ਦਿਨ ਚ ਪੇਮੈਂਟ ਨਹੀਂ ਮਿਲਣੀ ਚਾਹੀਦੀ? ਜੇ ਪੰਦਰਾਂ ਦਿਨ ਕੰਮ ਨਾ ਮਿਲੇ ਤੇ ਉਹਨਾਂ ਨੂੰ ਮਹਿੰਗਾਈ ਭੱਤਾ, ਬੇਰੁਜ਼ਗਾਰੀ ਭੱਤਾ ਨਹੀਂ ਮਿਲਣਾ ਚਾਹੀਦਾ? ਇਹ ਵਿਰੋਧ ਕਿਸ ਗੱਲ ਦਾ ਕਰ ਰਹੇ ਨੇ, ਪਹਿਲਾਂ ਇਹ ਤੇ ਤੈਅ ਕਰਨ। ਰਹੀ ਗੱਲ ਮਨਰੇਗਾ ਦੇ ਅੰਦਰ, ਪੰਜਾਬ ਦੇ ਅੰਦਰ ਦਸ ਹਜ਼ਾਰ ਭ੍ਰਸ਼ਟਾਚਾਰ ਦੇ ਮਾਮਲੇ ਹੈ, ਜਿਨ੍ਹਾਂ ਦੇ ਸੋਸ਼ਲ ਆਡਿਟ ਦੇ ਅੰਦਰ ਤਿੰਨ ਹਜ਼ਾਰ ਪੰਜ ਸੌ ਤੋਂ ਉੱਪਰ ਮਾਮਲੇ ਆ ਜਿਹੜੇ ਸਾਬਤ ਹੋ ਗਿਆ ਕਿ ਭ੍ਰਸ਼ਟਾਚਾਰ ਹੋਇਆ, ਉੱਤੇ ਕਾਰਵਾਈ ਨਹੀਂ ਹੋ ਰਹੀ, ਉਹਦੀ ਰਿਕਵਰੀ ਨਹੀਂ ਹੋ ਰਹੀ। ਤੇ ਜੀ ਰਾਮ ਭ੍ਰਸ਼ਟਾਚਾਰ ਦੇ ਉੱਤੇ ਤਾਲਾ ਲਿਆਉਣ ਲਈ ਨਰਿੰਦਰ ਭਾਈ ਮੋਦੀ ਨੇ ਲਿਆਂਦਾ।
ਸਰ ਜੀ ਰਾਮ ਦਾ
ਨਰਿੰਦਰ ਮੋਦੀ ਜੀ ਦੀ ਸੋਚ ਹੈ, ਗਰੀਬ ਦਾ ਅਧਿਕਾਰ, ਮਜ਼ਦੂਰ ਦਾ ਅਧਿਕਾਰ ਮਜ਼ਦੂਰ ਨੂੰ ਮਿਲੇ।
ਸਰ, ਅਕਾਲੀ ਦਲ ਦੇ ਨਾਲ ਸਮਝੌਤਾ ਕਿਸ ਤਰ੍ਹਾਂ ਹੈਗਾ, ਇਹ ਦੇਖਦੇ ਹੋ ਇਸ ਨੂੰ ਜੀ?
बड़ी बार बोल दिया, एक सौ सत्तर सीटें पे चुनाव लड़ेगी।
ਸਰ।